ਸਤਿ ਸ਼੍ਰੀ ਅਕਾਲ ਜੀ ਸਾਰੇ ਸੱਜਣਾ ਮਿੱਤਰਾਂ ਨੂੰ, ਦੋਸਤਾਂ ਨੂੰ। ਕਾਫੀ ਦਿਨ ਹੋ ਗਏ, ਲੰਮੀ ਝੜੀ ਲੱਗ ਗਈ। ਅੱਗੇ ਲੱਗਦੀਆਂ ਹੁੰਦੀਆਂ ਸਾਉਣ ਦੀਆਂ ਝੜੀਆਂ, ਹੁਣ ਮੌਸਮ ਨੇ ਤਬਦੀਲੀ ਲਿਆਂਦੀ, ਭਾਦੋਂ 'ਚ ਆ ਝੜੀ ਲੱਗੀ। ਚਲੋ ਜਿੱਥੇ ਤਾਂ ਝੋਨੇ ਹਜੇ ਨਹੀਂ ਨਿਸਰੇ, ਟਿਕਵਾਂ ਮੀਂਹ ਆਈ ਜਾਂਦਾ, ਕੋਈ ਦਿੱਕਤ ਨਹੀਂ। ਜਿੱਥੇ ਪੰਦਰਾਂ ਸੌ ਨੌ ਜਿਨ੍ਹਾਂ ਨੇ ਸਬਜ਼ੀਆਂ ਲਾਉਣੀਆਂ ਜਾਂ ਨਰਮੇ ਸੀ, ਬਠਿੰਡਾ ਮਾਨਸਾ 'ਚ ਨਰਮੇ ਹਜੇ ਵੀ ਹੈਗੇ ਆ, ਡੱਬਵਾਲੀ, ਸਰਸਾ, ਹਨੂੰਮਾਨਗੜ੍ਹ, ਗੰਗਾ ਨਗਰ ਤਾਂ ਬਿਜਾਈ ਘੱਟ ਹੋਈ ਹੈ ਕਿਉਂਕਿ ਪਾਣੀ ਮੌਕੇ 'ਤੇ ਗਿਆ ਹੀ ਨਹੀਂ। ਉੱਥੇ ਮੀਂਹ ਦੀ ਲੋੜ ਸੀ ਕਿਉਂਕਿ ਮੂੰਗੀਆਂ ਮੱਚੀ ਜਾਂਦੀਆਂ ਸੀ। ਆਪਾਂ ਦੋ ਤਿੰਨ ਮਿੰਟ ਸੁਬਾਹ ਵੀ ਤੁਹਾਡੇ ਨਾਲ ਗੱਲ ਕੀਤੀ ਸੀ ਵੀ ਪਾਣੀ ਸਾਰੇ ਦੇਸ਼ 'ਚ ਹੀ ਆਇਆ ਫਿਰਦਾ। ਇੱਕ ਤਾਂ ਸਾਰੇ ਉਹ ਸਾਇੰਸਦਾਨੀ ਮੇਰੇ ਹਿਸਾਬ ਨਾਲ ਫੇਲ ਹੋ ਜਾਂਦੇ ਆ ਜਿਹੜੇ ਕਹਿ ਦਿੰਦੇ ਆ ਪਾਣੀ ਮੁੱਕ ਜਾਣਾ, ਪਾਣੀ ਘੱਟ ਬਾਲੋ, ਪਾਣੀ ਦੀ ਵਰਤੋਂ ਘੱਟ ਕਰੋ, ਪਾਣੀ ਥੱਲੇ ਜਾ ਵੜਿਆ, ਪਾਣੀ ਤਾਂਹ ਨੂੰ ਆਈ ਜਾਂਦਾ, ਪਿੰਡਾਂ 'ਚ ਸੇਮ ਆਈ ਜਾਂਦੀ ਹੈ। ਪਤਾ ਨਹੀਂ ਤਾਂ ਉਹਨਾਂ ਨੇ ਆਪਦੀਆਂ ਤਨਖਾਹਾਂ ਦਾ ਸੈਟਅਪ ਕਰਨਾ, ਖਰਚੇ ਜਿਹੜੇ ਸਾਇੰਸ 'ਤੇ ਕਰਨੇ ਆ। ਜੇ ਉਹਨਾਂ ਨੇ ਇੱਕ ਵਾਰੀ ਹੱਥ ਖੜ੍ਹੇ ਕਰਤੇ, ਇਹ ਕਹਿ ਤਾ ਵੀ ਕੁਦਰਤੀ ਆ ਜੋ ਸਭ ਕੁਛ, ਫਿਰ ਉਹ ਮਹਿਕਮਾ ਹੀ ਸਰਕਾਰਾਂ ਖਤਮ ਕਰ ਦੇਣਗੀਆਂ, ਫਿਰ ਉਹ ਅਰਬਾਂ ਰੁਪਈਏ ਖਰਾਬ ਕਰਨ ਦੇ ਕੀ ਫਾਇਦਾ। ਇਹ ਮੈਨੂੰ ਲੱਗਦਾ ਸਾਇੰਸਦਾਨਾਂ ਨੂੰ ਇਹ ਹੀ ਹੈ ਵੀ ਅਸੀਂ ਜੰਮੇ ਪਲੇ ਹਾਂ, ਇਹੀ ਸੌ ਪੰਜਾਹ ਸਾਲ ਦੀ ਜ਼ਿੰਦਗੀ ਹੈ। ਇਹ ਨਹੀਂ ਪਤਾ ਵੀ ਇੰਡੀਆ ਦਾ ਤਾਂ ਪੰਜ ਹਜ਼ਾਰ ਸਾਲ ਕਹਿ ਲਈਏ, ਦਸ ਹਜ਼ਾਰ ਸਾਲ ਕਹਿ ਲਈਏ, ਸਭ ਹੀ ਸੱਚ ਹੈ। ਕੈਨੇਡਾ ਅਮਰੀਕਾ ਨਵੇਂ ਹੋਂਦ 'ਚ ਆਏ ਆ, ਕੋਈ ਦੋ ਸੌ ਸਾਲ, ਪੰਜ ਸੌ ਸਾਲ, ਆਸਟ੍ਰੇਲੀਆ ਜਿਵੇਂ ਤਿੰਨ ਚਾਰ ਸੌ ਸਾਲ ਦਾ, ਬਾਕੀ ਕੋਈ ਪੰਜ ਸੌ ਸਾਲ ਹੈ, ਕੋਈ ਚਾਰ ਸੌ ਸਾਲ ਹੈ। ਇਹ ਪੰਜਾਹ ਹਜ਼ਾਰ ਸਾਲ ਵੀ ਕਹਿ ਦਈਏ, ਕਿੰਨੇ ਵਾਰੀ ਜ਼ੀਰੋ ਤੋਂ ਡਿਲੀਟ ਹੋ ਕੇ ਈਸਵੀ ਪੂਰਬ ਜੋ ਵੀ ਹੈ ਉਹ ਇਹ ਮੁਲਕ ਲੰਘ ਚੁੱਕਿਆ। ਕਦੇ ਵੀ ਤੁਸੀਂ ਨਾ ਹਜ਼ੂਰ ਸਾਹਿਬ ਨੂੰ ਜਾਓ ਤੇ ਕਿਤੇ ਨਦੀਆਂ ਹੋਈਆਂ, ਨਦੀਆਂ ਨਦੀਆਂ ਦੇ ਕੋਲੇ ਖੜ੍ਹ ਕੇ ਤੁਸੀਂ ਫੋਟੋ ਕਰਾਉਣੇ ਆ, ਕਦੇ ਉੱਥੇ ਨਾ ਨਿਸ਼ਾਨ ਵੇਖੋ ਜੋ ਪੱਥਰਾਂ 'ਚ, ਉਹ ਉਹ ਨਿਸ਼ਾਨ ਕੱਟ ਵਰਗੇ ਨਿਸ਼ਾਨ ਅੱਜ ਕੱਲ੍ਹ ਗ੍ਰਾਈਂਡਰ ਵੀ ਨਹੀਂ ਪਾ ਸਕਦਾ ਜਿਹੜੇ ਪਾਣੀ ਨੇ ਪਾਏ ਆ। ਗ੍ਰਾਈਂਡਰ ਨਹੀਂ ਉਹ ਪਾ ਸਕਦਾ ਗਾ, ਐ ਪਾਣੀ ਚੀਰ ਕੇ ਲੰਘਿਆ ਪਾਣੀ। ਤੇ ਤੁਸੀਂ ਸੋਚੋਗੇ ਪੰਜਾਹ ਪੰਜਾਹ ਫੁੱਟ ਉੱਚੇ ਵੀ ਆ ਉਹ ਤੇ ਥੱਲੇ ਵੀ ਹੈ, ਅੱਜ ਪਾਣੀ ਵਗੀ ਵੀ ਜਾਂਦਾ। ਭਾਰਤ ਦੇ ਵਿੱਚ ਸੱਤ ਹਜ਼ਾਰ ਨਦੀਆਂ, ਸੱਤ ਹਜ਼ਾਰ ਨਦੀਆਂ ਵੱਡੀਆਂ ਤੇ ਛੋਟੀਆਂ, ਤੇ ਜੇ ਨਾਲੇ ਨੂਲੇ ਮਿਲਾ ਲਈਏ ਤਾਂ ਪਤਾ ਨਹੀਂ ਗਿਣਤੀ ਦਸ ਵੀਹ ਹਜ਼ਾਰ ਟੱਪ ਜੇ, ਪੰਜਾਹ ਹਜ਼ਾਰ ਵੀ ਟੱਪ ਜੇ।
ਪੰਜਾਬ ਕੋਲੇ ਸਿਰਫ ਪੰਜ ਨਦੀਆਂ ਸੀ, ਚਲੋ ਆਪਾਂ ਪੰਜਾਬੀ ਦਰਿਆ ਕਹਿ ਦਿੰਦੇ ਹਾਂ, ਪੰਜਾਂ ਨੂੰ ਵੀ ਤੋੜ ਵਿਛੋੜਤਾ, ਤਿੰਨ ਉਧਰ ਘੱਲਤੀਆਂ, ਦੋ ਮਿਕਸ ਜੇ ਕਰਤੀਆਂ। ਤੇ ਰੌਲਾ ਸਭ ਤੋਂ ਜ਼ਿਆਦਾ ਪੰਜਾਬ ਦਾ ਵੀ ਪੰਜਾਬ ਦਾ ਪਾਣੀ, ਪੰਜਾਬ ਦਾ ਪਾਣੀ। ਹੁਣ ਯੂਪੀ 'ਚ ਤੀਹ ਨਦੀਆਂ ਵਗਦੀਆਂ, ਕਦੇ ਕਿਸੇ ਨੇ ਨਹੀਂ ਕਿਹਾ ਵੀ ਕਦੇ ਕਿਸੇ ਨੇ ਨਹੀਂ ਕਿਹਾਗਾ ਵੀ ਯੂਪੀ 'ਚ ਯਾਰ ਤੀਹ ਨਦੀਆਂ। ਮੱਧ ਪ੍ਰਦੇਸ਼ 'ਚ ਮੇਨ ਮੇਨ ਦੋ ਸੌ ਸੱਤ ਨਦੀਆਂ ਤੇ ਇੱਕ ਸੌ ਪਝੱਤਰ ਬਰਸਾਤੀ ਹੈ, ਉਹ ਬਰਸਾਤ ਆਉਣ ਤੇ ਹੀ ਚੱਲਦੀਆਂ, ਬਾਕੀ ਜਿਹੜੀਆਂ ਚਾਲੀ ਪੰਜਾਹ ਨਦੀਆਂ ਉਹ ਚੱਲਦੀਆਂ ਹੀ ਰਹਿੰਦੀਆਂ। ਵੱਡੀਆਂ ਨਦੀਆਂ ਜਿਨ੍ਹਾਂ ਨੂੰ ਆਪਣਾ ਹਿੰਦੁਸਤਾਨ ਪੂਜਦਾ, ਉਹ ਮੇਰੇ ਵੇਖ ਲਓ ਵੀ ਪੰਜ ਛੇ ਨਦੀਆਂ ਜਿਨ੍ਹਾਂ ਦੀ ਪੂਜਾ ਹੁੰਦੀ ਹੈ, ਗੰਗਾ, ਜਮਨਾ, ਨਰਮ ਨਰਮਦਾ, ਸਰਸਵਤੀ, ਗੋਦਾਵਰੀ, ਕ੍ਰਿਸ਼ਨਾ, ਬ੍ਰਹਮਪੁੱਤਰ। ਹੁਣ ਜਿਵੇਂ ਆਪਾਂ ਸਹੁੰ ਨਹੀਂ ਕਿਸੇ ਚੀਜ਼ ਦੀ ਪਾਉਂਦੇ, ਐਮਪੀ 'ਚ ਕਦੇ ਤੁਸੀਂ ਜਾਓ ਜੋ ਭੋਪਾਲ ਤੋਂ ਪਰੇ ਹਰਦਾ, ਇਟਾਰਸੀ, ਹੋਸ਼ੰਗਾਬਾਦ, ਤੁਸੀਂ ਨਰਮਦਾ ਦੀ ਸਹੁੰ ਹੀ ਪਾ ਕੇ ਵਿਖਾ ਦਿਓ ਜੋ। ਜਿਵੇਂ ਗੰਗਾ ਮਾਂ ਦੀ ਸਹੁੰ ਨਹੀਂ ਪੈਂਦੀ, ਉਵੇਂ ਐਮਪੀ 'ਚ ਨਰਮਦਾ ਦੀ ਨਹੀਂ ਪੈਂਦੀ। ਤੇ ਕਾਰਨ ਕੀ ਹੈ? ਪਾਣੀ ਸਾਰੇ ਹੀ ਆਉਂਦਾ। ਕਈ ਪੰਜ ਛੇ ਨਦੀਆਂ ਜਿਹੜੀਆਂ ਹਿੰਦੁਸਤਾਨ ਦੀਆਂ, ਕਾਲੀ ਸਿੰਧ, ਚੰਬਲ, ਵੱਡੀਆਂ ਵੱਡੀਆਂ ਨਦੀਆਂ, ਉਹ ਇੱਧਰੋਂ ਚੱਲਦੀਆਂ ਜਾਂਦੀਆਂ ਅਰਬ ਸਾਗਰ ਵੱਲ, ਚਾਰ ਚਾਰ ਸਟੇਟਾਂ ਨੂੰ ਉਹ ਕੱਟਦੀਆਂ, ਪੰਜਾਹ ਪੰਜਾਹ ਜ਼ਿਲ੍ਹੇ ਉਹ ਆਪਦੀ ਪਕੜ 'ਚ ਰੱਖਦੀਆਂ, ਜਿਨ੍ਹਾਂ ਨੂੰ ਉਹ ਪਾਣੀ ਦਿੰਦੀਆਂ, ਪੀਣ ਵਾਲਾ ਪਾਣੀ ਵੀ ਦਿੰਦੀਆਂ, ਫਸਲ ਵਾਲਾ ਪਾਣੀ ਵੀ ਦਿੰਦੀਆਂ। ਕਾਰਨ ਕੀ ਹੈ ਵੀ ਉਹਨਾਂ ਨੇ ਨਾ ਨਦੀਆਂ ਦੇ ਵਹਿਣ ਨਹੀਂ ਮੋੜੇ। ਪੰਜਾਬ 'ਚ ਦਿੱਕਤ ਕੀ ਆਈ ਜਾਂਦੀ ਹੈ? ਪੰਜਾਬ 'ਚ ਪਾਣੀ ਆ ਗਿਆ ਆ ਗਿਆ, ਪਾਣੀ ਖੜ੍ਹ ਕੇ ਪਾਣੀ ਮੁਸ਼ਕ ਜਾਂਦਾ, ਫਸਲਾਂ ਵੀ ਖਰਾਬ ਕਰ ਦਿੰਦਾ। ਉਦੋਂ ਬਾਅਦ ਖੜ੍ਹੇ ਪਾਣੀ 'ਚ ਮੱਛਰ ਤੇ ਬਿਮਾਰੀਆਂ ਪੈ ਜਾਂਦੀਆਂ, ਉਹ ਉਦੋਂ ਭਿਅੰਕਰ ਹੈ। ਸਾਰੇ ਦੇਸ਼ 'ਚ ਪਾਣੀ ਆਉਂਦਾ, ਪਾਣੀ ਵੇਖ ਲਓ ਵੀ ਘੱਟੋ ਘੱਟ ਪੰਜਾਹ ਦੀ ਸਪੀਡ, ਸੌ ਦੀ ਸਪੀਡ ਤੇ ਅੱਗੇ ਲੰਘ ਜਾਂਦਾ। ਕਿਤੇ ਪਾਣੀ ਭੱਜਦਾ ਵੇਖਿਆ ਹੀ ਆਪਾਂ? ਪੰਜਾਬ 'ਚ ਇਹਦੀ ਸਪੀਡ ਕਿਉਂ ਹੌਲੀ ਹੈ? ਇੱਕ ਤਾਂ ਬਾਈ ਜੀ ਗੁੱਸਾ ਨਾ ਕਰਿਓ, ਆਪਾਂ ਪਾਰਟੀਆਂ ਤੇ ਸਰਕਾਰਾਂ ਤੇ ਦਬਾਅ ਪਾ ਕੇ ਦਰਿਆਵਾਂ ਦੇ ਜਿਹੜੇ ਜ਼ਮੀਨਾਂ ਸੀ ਉਹ ਕਰਾ ਲਈਆਂ ਆਪਦੇ ਨਾਂ, ਉਹਦੇ ਪਟੇ ਕਰਾ ਲਏ। ਜਿਹੜਾ ਵੀ ਮੁੱਖ ਮੰਤਰੀ ਆਇਆ ਉਹਦੀ ਧੌਣ ਤੇ ਗੋਡਾ ਰੱਖ ਲਿਆ ਵੀ ਕਰੋ ਜੀ ਪਟਾ। ਸਾਰੇ ਇੰਡੀਆ ਦੇ ਵਿੱਚ ਜਿੰਨੀਆਂ ਨਦੀਆਂ ਦਾ ਏਰੀਆ ਉਹ ਨਦੀਆਂ ਦਾ ਹੀ ਆ। ਚਲੋ ਨਦੀਆਂ 'ਚ ਜੇ ਕਿਸੇ ਨੇ ਫਸਲ ਪਾ ਲਈ, ਬੀਜ ਲਈ ਬਿਜਲੀ, ਜੇ ਪਾਣੀ ਆ ਵੀ ਗਿਆ ਤੇ ਮਰ ਗਈ। ਉੱਥੇ ਘਰ ਨਹੀਂ ਕਿਸੇ ਨੇ ਪਾਏ, ਝੁੱਗੀਆਂ ਝੌਂਪੜੀਆਂ ਵਾਲੇ ਵਿਚਾਰੇ ਘਰ ਪਾ ਲੈਂਦੇ ਆ। ਪਿਛਲੇ ਦੋ ਸਾਲ ਪਹਿਲਾਂ ਐਮਪੀ 'ਚ ਜਦੋਂ ਫਲੱਡ ਆਇਆ, ਹਜ਼ਾਰਾਂ ਝੁੱਗੀ ਝੌਂਪੜੀ ਵਾਲਾ ਰੁੜ ਗਿਆ, ਜਿਨ੍ਹਾਂ ਦੇ ਕੋਲੇ ਆਧਾਰ ਕਾਰਡ ਵੀ ਨਹੀਂ ਸੀ।
ਤੁਸੀਂ ਵੇਖੋ ਪਾਣੀ ਦੀ ਰਫ਼ਤਾਰ, ਸ਼ੋਹਪੁਰ ਤੋਂ ਕੰਬਾਈਨ ਰੁੜੀ ਤੇ ਮਾਧੋਪੁਰ ਕੋਲੇ ਉਹ ਕੰਬਾਈਨ ਮਿਲੀ ਸੀ, ਐਨ ਖੁੱਦੋ ਬਣੀ ਪਈ ਸੀ, ਪਾਣੀ ਨੇ ਕੰਬਾਈਨ ਰੋੜ ਲਿਆਂਦੀ। ਇਹ ਆਉਣ ਦੀ ਰਿਕਾਰਡ ਹੈ, ਕੋਈ ਐਵੇਂ ਚੱਕਵੀਆਂ ਗੱਲਾਂ ਨਹੀਂ। ਟਰੈਕਟਰ ਟਰਾਲੀਆਂ ਦਾ ਪਤਾ ਹੀ ਨਹੀਂ ਕਿੰਨੇ ਆਮ ਰੁੜਦੇ ਆ ਤੇ ਮਿੱਟੀ 'ਚ ਨੱਪੇ ਜਾਂਦੇ ਆ। ਹੁਣ ਆਪਣੇ ਸਿਸਟਮ ਕੀ ਆ, ਜੇ ਤਾਂ ਉੱਨੀ ਸੌ ਸਤੱਤਰ 'ਚ ਸਤਾਹਠ 'ਚ ਸੇਮ ਵਾਲੇ ਕੱਢੇ, ਦਸ ਪੰਦਰਾਂ ਸਾਲ ਲਗਾਤਾਰ ਮੀਂਹ ਨਹੀਂ ਆਇਆ, ਨਹੀਂ ਵਰਤੋਂ 'ਚ ਆਏ, ਤੇ ਆਪਾਂ ਨੂੰ ਲੱਗਦਾ ਯਾਰ ਇਹਨੂੰ ਭਰ ਦਈਏ। ਬੜਿਆਂ ਨੇ ਫਰੀਦਕੋਟ ਕੋਲੇ ਸੇਮ ਨਾਲੇ ਭਰੇ ਵੀ ਹੈ। ਇਹ ਕੋਈ ਜ਼ਰੂਰੀ ਨਹੀਂ ਹੁੰਦਾਗਾ ਵੀ ਦਸ ਸਾਲ ਵੀਹ ਸਾਲ ਲਗਾਤਾਰ ਮੀਂਹ ਨਾ ਆਵੇ, ਨਹੀਂ ਵੀ ਆ ਸਕਦਾ। ਤੇ ਆਪਾਂ ਨੂੰ ਉਹ ਚੀਜ਼ ਨਾ ਬੇਲੋੜੀ ਲੱਗਣ ਲੱਗ ਪੈਂਦੀ ਹੈ, ਪਰ ਉਹਦੀ ਵਰਤੋਂ ਕਿਤੇ ਨਾ ਕਿਤੇ ਆਉਣੀ ਹੈ। ਫਿਰ ਸੇਮ ਤੋਂ ਡਰਦਿਆਂ ਨੇ ਕਈ ਪਿੰਡ, ਚਾਰ ਚਾਰ ਪਿੰਡ ਸਾਡੇ ਗੁਆਂਢ ਪਿੰਡ ਕੁਦਰਤੀ ਤੌਰ ਤੇ ਚਾਰ ਪੰਜ ਫੁੱਟ ਉੱਚਾ ਹੋ ਗਿਆ ਤੇ ਮਗਰਲੇ ਪਿੰਡ ਨੂੰ ਡਾਫ ਲੱਗ ਗਈ। ਆਪਾਂ ਸਾਰੀ ਸਥਿਤੀ ਨਾ ਸਮੇਂ ਤੋਂ ਪਹਿਲਾਂ ਐਡਵਾਂਸ ਟੈਕਨੋਲੋਜੀ 'ਚ ਤੇ ਦਲੇਰੀ, ਦੋ ਤਿੰਨ ਚੀਜ਼ਾਂ ਪੰਜਾਬੀਆਂ ਕੋਲੇ, ਭਾਵੇਂ ਡੀਜ਼ਲ ਉਧਾਰ ਮਿਲ ਜੇ, ਭਾਵੇਂ ਟਰੈਕਟਰ ਲੈ ਲਈਏ, ਆਪਾਂ ਜ਼ਮੀਨ ਨੂੰ ਪਹਿਲਾਂ ਤਾਂ ਟਿੱਬੇ ਖਿਲਾਰੇ। ਹੁਣ ਰਾਜਸਥਾਨ 'ਚ ਤੁਸੀਂ ਵੇਖ ਲਓ ਵੀ ਹੁਣ ਸਥਿਤੀ ਵਿਗੜਨ ਲੱਗੀ ਹੈ, ਕਿਉਂਕਿ ਸੋਲਰ ਪਲਾਂਟ ਲੱਗ ਗਏ ਆ। ਬੀਕਾਨੇਰ ਤੋਂ ਪਰੇ ਜ਼ਮੀਨਾਂ ਖੁੱਲ੍ਹੀਆਂ, ਵੱਡਿਆਂ ਬੰਦਿਆਂ ਨੇ ਹਜ਼ਾਰ ਹਜ਼ਾਰ ਵਿੱਘਾ ਜ਼ਮੀਨਾਂ ਲੈ ਲਈਆਂ, ਹਜ਼ਾਰ ਹਜ਼ਾਰ ਵਿੱਘੇ 'ਚ ਸੋਲਰ ਪਲਾਂਟ ਲਾਤਾ, ਜ਼ਮੀਨ ਲਈ ਲੱਖ ਨੂੰ ਸੱਠ ਹਜ਼ਾਰ ਦਾ ਠੇਕਾ ਮੁਕਾ ਲਿਆ, ਪੱਚੀ ਤੀਹ ਸਾਲ ਆਈ ਜਾਣਾ। ਸਾਰਾ ਰਾਜਸਥਾਨ ਤੁਹਾਨੂੰ ਪੰਜਾਂ ਚਾਰਾਂ ਸਾਲਾਂ ਨੂੰ ਨਾ ਸੋਲਰ ਮਿਲੂਗਾ ਤੁਹਾਨੂੰ, ਜਿੱਥੇ ਮਰਜ਼ੀ ਜਾ ਵੜੋ ਜੋ ਵੀਹ ਵੀਹ ਕਿਲੋਮੀਟਰ ਤਾਈਂ ਐਂ ਲੱਗਦਾ ਜਿਵੇਂ ਪਾਣੀ ਆਇਆ ਪਿਆ ਉਹਦੇ ਨੇੜੇ ਆਉਂਗੇ। ਜੈਸਲਮੇਰ ਨੂੰ ਜਾਓ ਜੋ ਸਾਰਾ ਸੋਲਰ ਲੱਗ ਗਿਆ। ਰਾਜਸਥਾਨ ਦੇ ਟਿੱਬੇ ਪੱਧਰ ਹੋਣ ਲੱਗ ਗਏ। ਤੁਸੀਂ ਇਹ ਵੇਖ ਲਓ ਯਾਰ ਵੀ ਇੱਦੋਂ ਰਾਜਸਥਾਨ ਦੇ ਬੰਦੇ, ਮਾਰਵਾੜ ਦੇ ਬੰਦਿਆਂ ਦੇ ਕੋਲੇ ਜਿੰਨਾ ਸੋਨਾ ਪਿਆ ਉਨਾ ਭਾਰਤ 'ਚ ਹੈ ਨਹੀਂ, ਜਿੰਨੀ ਚਾਂਦੀ ਪਈ ਉਨੀ ਭਾਰਤ 'ਚ ਹੈ ਨਹੀਂ। ਉਹ ਪਹਿਲਾਂ ਵੀ ਤਾਂ ਜਿਉਂਦੇ ਸੀ, ਹੁਣ ਇੱਥੋਂ ਡੋਲੂ ਕਿਰਾਏ ਜਾ ਜਾ ਕੇ ਟਿੱਬੇ ਪੱਧਰ ਕਰਨ ਲੱਗ ਗਏ। ਉਹ ਟਿੱਬੇ ਪੱਧਰ ਕਰਤੇ, ਉਹ ਜੋਲਾਂ 'ਚ ਪਾਤੀ ਉਤਲੀ ਮਿੱਟੀ, ਜਿਹੜੀ ਟਿੱਬੇ 'ਤੇ ਇੰਨੀ ਮਿੱਟੀ ਹੁੰਦੀ ਨਾ, ਉਹ ਬਹੁਤ ਪਾਵਰਫੁੱਲ ਮਿੱਟੀ ਹੁੰਦੀ ਹੈ, ਉਹ ਹਨੇਰੀਆਂ ਨਾਲ ਆਈ ਹੁੰਦੀ ਹੈ। ਉਹ ਹੀ ਜਦੋਂ ਉੱਡਦੀ ਆ ਦਰਿਆਵਾਂ 'ਚੋਂ, ਉਹ ਬੂਟਿਆਂ ਦੀ ਖੁਰਾਕ ਹੈ, ਉਹ ਮਿੱਟੀ ਬੂਟਿਆਂ 'ਤੇ ਵੱਜਦੀ ਹੈ, ਦਰਖਤਾਂ ਦੀ ਬਿਮਾਰੀ ਦੂਰ ਹੁੰਦੀ ਹੈ, ਕੀੜਿਆਂ ਮਕੌੜਿਆਂ ਨੂੰ ਮਿੱਟੀ ਮਿਲ ਜਾਂਦੀ ਹੈ, ਉਹ ਉਪਜਾਊ ਮਿੱਟੀ ਹੁੰਦੀ ਹੈ। ਜਦੋਂ ਤੁਸੀਂ ਟਿੱਬਾ ਪੱਧਰ ਕਰ ਲਿਆ, ਵਿੱਚੋਂ ਨਿਕਲਿਆ ਬਾਲੂ ਰੇਤਾ, ਲੈ ਫਸਲ ਕਰਕੇ ਵਿਖਾ ਦਿਓ ਜੋ। ਜਦੋਂ ਕਾਨੇ ਵਾਲੀ ਸਾਡੀ ਵੀ ਜ਼ਮੀਨ ਸੀ, ਬਰਾਨੀ ਜ਼ਮੀਨ ਸੀ, ਛੋਲਿਆਂ ਦੀਆਂ ਟਰਾਲੀਆਂ ਭਰੀ ਦੀਆਂ ਸੀ, ਜਦੋਂ ਟਿੱਬੇ ਪੱਧਰ ਕਰ ਲਏ, ਆ ਗਏ ਪਝੱਤਰ ਪਝੱਤਰ ਸੰਨ ਟਰੈਕਟਰ ਆ ਗਏ, ਤੇ ਉੱਥੇ ਕੁਛ ਵੀ ਨਹੀਂ ਹੋਇਆ, ਸੁਆਹ ਵੀ ਨਹੀਂ ਹੋਈ। ਉਦੋਂ ਬਾਅਦ ਨਾ ਉਹ ਪਾਣੀ ਲੱਗਣਾ, ਮੀਂਹਾਂ ਨਾਲ ਸਗਮਾਂ ਦੀ ਹੋ ਜਾਂਦੀ ਸੀ। ਸੋ ਉਦੋਂ ਬਾਅਦ ਚਲੋ ਜਾ ਕੇ ਹੋਰ ਇੰਤਜ਼ਾਮ ਹੋ ਗਏ। ਸੋ ਸੱਜਣੋ, ਜਿਹੜੀ ਭੂਗੋਲਿਕ ਸਥਿਤੀ ਹੈ, ਇਹ ਪਤਾ ਨਹੀਂ ਦੇਸ਼ ਕਿੰਨੇ ਵਾਰੀ ਬਣ ਬਣ ਕੇ ਢਹਿ ਗਿਆ, ਬਣ ਬਣ ਕੇ ਢਹੀ ਜਾਣਾ।
ਉੱਥੇ ਹੁਣ ਸਾਰਾ ਕੋਟਾ ਡੁੱਬਿਆ ਫਿਰਦਾ। ਸਾਰੀਆਂ ਨਦੀਆਂ ਵਾਲੇ ਮਰੀ ਜਾਂਦੀਆਂ, ਚੰਬਲ ਤੇ ਲਾ ਲਓ, ਨਰਮਦਾ ਤੇ ਲਾ ਲਓ, ਕਾਲੀ ਸਿੰਧ ਤੇ ਲਾ ਲਓ, ਤਾਪੀ ਤੇ ਲਾ ਲਓ। ਤੁਸੀਂ ਮਤਲਬ ਸੋਚ ਨਹੀਂ ਸਕਦੇ, ਗੋਦਾਵਰੀ, ਚੰਬਲ, ਮਹੂਆ, ਕਾਤਲੀ, ਕਾਕਣੀ, ਜਿੰਨੀਆਂ ਨਦੀਆਂ ਸਾਰੀਆਂ ਵਾਲੇ ਮਰੀ ਜਾਂਦੀਆਂ। ਪਰ ਉਹ ਕੁਝ ਹੀ ਦਿਨਾਂ 'ਚ ਪਾਣੀ ਨਾ ਫੇਰ ਆਪਦੇ ਵਾਪਸ ਲੈ ਲੈਂਦੀਆਂ ਆਪਦੇ 'ਚ। ਜਿਵੇਂ ਜਿਵੇਂ ਪਾਣੀ ਵਧੀ ਜਾਂਦਾ, ਪਿੰਡ ਡੁੱਬੀ ਜਾਂਦਾ, ਉਹ ਫੇਰ ਵਾਪਸ ਮੁੜਿਆ ਆਉਂਦਾ, ਫਸਲ ਵੀ ਬਚ ਜਾਂਦੀ ਹੈ। ਜਿੰਨਾ ਝੋਨਾ ਡੁੱਬਿਆ ਫਿਰਦਾ ਐਮਪੀ ਚੋਪਰ 'ਚ, ਤੁਹਾਨੂੰ ਮੈਂ ਵਿਖਾਊਂਗਾ ਡੇਢ ਮਹੀਨੇ ਨੂੰ ਕਮੈਨਾਂ ਵੱਢਣਗੀਆਂ। ਤੇ ਪੰਜਾਬ 'ਚ ਜਿੰਨਾ ਡੁੱਬਿਆ ਫਿਰਦਾ ਇਹ ਸਾਰਾ ਹੁਣ ਨਵਾਂ ਲੱਗ ਗਿਆ, ਪਰ ਨਵਾਂ ਤਾਂ ਕੀ ਲੱਗਣਾ, ਪਨੀਰੀ ਨਹੀਂ ਮਿਲਣੀ। ਤੇ ਜਿਹੜਾ ਰਹਿ ਗਿਆ ਉਹਨੂੰ ਬਿਮਾਰੀ ਇੰਨੀ ਪੈ ਜਾਣੀ ਹੈ। ਕਾਰਨ ਕੀ ਆ? ਪਾਣੀ ਆਪਣੇ ਨਿਕਾਸੀ ਰਹਿਣ ਨਹੀਂ ਦਿੱਤੀ। ਆਪਾਂ ਟਰੈਕਟਰਾਂ ਨਾਲ ਕੰਪਿਊਟਰ ਕਿਰਾਏ ਲਾ ਕੇ ਲੈਵਲ ਜ਼ੀਰੋ ਲੈਵਲ ਕਰਤੀ ਜ਼ਮੀਨ, ਢਾਲ ਤਾਂ ਖੇਤ 'ਚ ਨਾ ਨਾ ਹੋਵੇ। ਹੁਣ ਉੱਥੇ ਕੀ ਕਰਦੇ ਆ ਐਮਪੀ ਗੁਜਰਾ ਆਪਣੇ ਰਾਜਸਥਾਨ 'ਚ ਜ਼ਮੀਨਾਂ ਦੇ ਨਾਲ ਖਾਲੇ ਛੋਟੇ ਛੋਟੇ ਨਾਲੇ ਆ। ਉਹਨੂੰ ਪੁੱਛੀਦਾ ਯਾਰ ਇਹ ਨਾਲਾ ਕਿਉਂ ਹੈ? ਉਹ ਕਹਿੰਦੇ ਭਾਈ ਸਾਹਿਬ ਜਦ ਪਾਣੀ ਆਏਗਾ ਨਾ ਤਾਂ ਖੇਤ ਕਾ ਪਾਣੀ ਨਿਕਲ ਜਾਏਗਾ ਇੱਧਰ ਨਾਲਿਆਂ 'ਚ, ਨਾਲੇ ਗਾਂਹ ਨਦੀਆਂ 'ਚ ਪੈ ਜਾਂਦੇ ਆ। ਤੇ ਸਾਡੇ ਵਰਗੇ ਫਿਰ ਖੜੇ ਉੱਥੇ ਰਾਇ ਕੀ ਦਿੰਦੇ ਆ, ਯਾਰ ਇੰਨਾ ਥਾਂ ਥੋੜਾ ਬੇਕਾਰ ਪਿਆ, ਕੰਪਿਊਟਰ ਕਿਰਾਇਆ ਲਵਾ ਲਓ। ਉਹ ਕਹਿੰਦੇ ਨਾ ਭਾਈ ਸਾਹਿਬ ਨਾ, ਹਮ ਮਰ ਜਾਏਂਗੇ, ਇਹ ਪਾਣੀ ਨਿਕਲੇਗਾ ਹੀ ਨਹੀਂ ਕਿੱਧਰ। ਹੁਣ ਤਾਂ ਸਾਡੇ ਵਾਹਨ 'ਚ ਇੰਚ ਪਾਣੀ ਨਹੀਂ ਖੜਦਾ। ਹਰੇਕ ਜਿੰਨੇ ਬੰਦੇ ਬਾਹਰ ਜ਼ਮੀਨਾਂ ਵੀ ਆਪਣੇ ਸਰਦਾਰਾਂ ਦੀਆਂ ਤੁਸੀਂ ਦੇਖ ਲਿਓ, ਜ਼ਮੀਨ ਦੇ ਨਾਲ ਨਾਲ ਬਾਈ ਜੀ ਹਰੇਕ ਦੀ ਦੇ ਨਾਲਾ ਪੱਟਿਆ ਹੋਇਆ। ਕੁਦਰਤੀ ਤੌਰ ਤੇ ਪ੍ਰਮਾਤਮਾ ਨੇ ਸੜਕਾਂ ਦੇ ਨਾਲ ਨਾਲੇ ਆ, ਜਿਹਨੂੰ ਉਹ ਗੱਡਾ ਕਹਿ ਦਿੰਦੇ ਆ, ਆਪਾਂ ਕਹਿੰਦੇ ਗੱਡਾ ਖੋਦਤਾ। ਆਪਾਂ ਕਰਤੀ ਧਰਤੀ ਜ਼ੀਰੋ ਲੈਵਲ ਤੇ। ਜ਼ੀਰੋ ਲੈਵਲ ਤਾਂ ਪਾਣੀ ਮਤਲਬ ਹੈ ਜ਼ੀਰੋ ਲੈਵਲ, ਜਿੰਨਾ ਪਾਣੀ ਆਉਂਦਾ ਧਰਤੀ ਪੀਜੇ ਪੀਜੇ ਗਾਂਹ ਨਹੀਂ ਤੁਰਦਾ। ਉਹਦੇ ਉਹਦਾ ਹੀ ਨੁਕਸਾਨ ਪੰਜਾਬ 'ਚ ਹਰ ਸਾਲ ਹੁੰਦਾ ਤੇ ਹੁੰਦਾ ਹੀ ਆਉਣਾ। ਤੇ ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਦਰਿਆ ਦੀ ਏਰੀਏ 'ਚ ਘਰ ਨਾ ਪਾਇਓ ਸੱਜਣੋ, ਭਾਵੇਂ ਦਸ ਕਿਲੋਮੀਟਰ ਦੂਰ ਤੋਂ ਜਾਏ ਖੇਤੀ ਕਰ ਲਓ। ਆ ਕਿੰਨੀਆਂ ਸੋਹਣੀਆਂ ਸੋਹਣੀਆਂ ਕੋਠੀਆਂ, ਕੱਲ੍ਹ ਵੀ ਇੱਕ ਕੋਠੀ ਡਿੱਗੀ ਹੈ, ਹਫ਼ਤਾ ਪਹਿਲਾਂ ਵੇਲੋ ਵੀ ਨਾਂ ਨਿਸ਼ਾਨ ਮਿਟ ਗਿਆ। ਚਾਲੀ ਪੰਜਾਹ ਲੱਖ ਰੁਪਈਆ ਲਾ ਕੇ ਵਿਚਾਰੇ ਨੇ ਘਰ ਪਾਇਆ, ਵਿੱਚੇ ਹੀ ਪਸ਼ੂ ਰੁੜ ਗਏ, ਵਿੱਚੇ ਹੀ ਸੰਦ ਸੰਦੇੜੇ ਰੁੜ ਗਏ। ਠੀਕ ਹੈ, ਦਰਿਆਵਾਂ ਦੀ ਜ਼ਮੀਨ ਹੁਣ ਆਪਾਂ ਮਹਿੰਗੀ ਹੋ ਗਈ ਜ਼ਮੀਨ ਪਾਸੇ ਨਹੀਂ ਲੈ ਸਕਦੇ, ਉਹ ਜਿਵੇਂ ਵੀ ਹੈਗੀ ਆ ਆਪਦਾ ਵਲੇਟਾ ਵਲੇਟੀ ਰੱਖੋ। ਘਰ ਹੈ ਛੋਟਾ ਪਾ ਲਓ, ਦੂਰ ਪਾ ਲਓ, ਖੇਤੀ ਜਾ ਕੇ ਹਰ ਸਾਲ ਸਮਾਨ ਚੱਕਣਾ, ਸਮਾਨ ਦੇ ਵਿੱਚ ਰਹਿੰਦਾ ਕੀ ਯਾਰ, ਪੇਟੀ ਨੂੰ ਚਾਰ ਬੰਦੇ ਘੜੀਸ ਲੈਣ ਤੇ ਪਾਵੇ ਵਿੰਗੇ ਹੋ ਜਾਂਦੇ ਆ। ਆਪਣੇ ਜ਼ਿਮੀਂਦਾਰਾਂ ਦੇ ਕੀ ਹੁੰਦਾ, ਪੇਟੀਆਂ ਹੀ ਹੁੰਦੀਆਂ, ਕਿਸਾਨ ਹੈ, ਮਜ਼ਦੂਰ ਹੈ, ਉਹ ਟੀਨ ਦੀਆਂ ਪੇਟੀਆਂ ਵੱਧ ਤੋਂ ਵੱਧ ਜਿਹੜੀ ਜਿਹਨੂੰ ਆਪਾਂ ਗੋਦਰੇਜ ਦੀ ਅਲਮਾਰੀ ਕਹਿ ਦਿੰਦੇ ਆ, ਸਾਰਾ ਪਿੰਡ ਫਰੋਲ ਲਿਓ ਜੋ ਦੋ ਤਿੰਨ ਘਰਾਂ ਦੇ ਮਿਲਣਗੀਆਂ।
ਓਰੀਜਨਲ ਗੋਦਰੇਜ। ਹੁਣ ਸੱਤਰ ਹਜ਼ਾਰ ਦੀ ਆਉਂਦੀ ਹੈ ਤੇ ਦੂਜੀ ਪੀਪਾ ਕੁੱਟ ਕੇ ਦਸ ਹਜ਼ਾਰ ਦੇ ਦਿੰਦੇ, ਕਹਿ ਉਹਨੂੰ ਵੀ ਗੋਦਰੇਜ ਦਿੰਦੇ ਆ। ਪਹਿਲੀ ਗੱਲ ਤਾਂ ਗੋਦਰੇਜ ਕਹਿੰਦੇ ਨਹੀਂ, ਆਮ ਨੱਬੇ ਪਰਸੈਂਟ ਗਾਡਰੇਜ ਕਹਿੰਦੇ ਆ ਵੀ ਗਾਡਰੇਜ ਦੀ ਅਲਮਾਰੀ, ਗਾਡਰੇਜ ਦੀ, ਕਿਉਂਕਿ ਨਾਂ ਪਟ ਪੱਕ ਗਿਆ। ਚਲੋ ਉਹਦੀ ਉਹਨਾਂ ਨੇ ਫੀਲਿੰਗ ਦਵਾਤੀ ਵੀ ਗੋਦਰੇਜ ਦੀ ਕੀ ਹੈ ਤੇ ਗਾਡਰੇਜ ਦੀ ਕੀ ਹੈ। ਉਹ ਦੋ ਵਾਰੀ ਚੱਕ ਕੇ ਟਰਾਲੀ 'ਚ ਰੱਖ ਲਈਏ, ਇਕੱਠੀ ਹੋ ਜਾਂਦੀ ਹੈ। ਮੇਜ਼ ਆਪਣੇ ਸ਼ੀਸ਼ੇ ਦੇ ਉਹ ਟੁੱਟ ਜਾਂਦੇ ਆ, ਫਰਨੀਚਰ ਖਰਾਬ ਹੋ ਜਾਂਦਾ। ਇਸ ਕਰਕੇ ਜਿੰਨਾ ਕੁ ਮੈਂ ਤੁਹਾਨੂੰ ਰਾਏ ਦਿੰਦਾ, ਕਿਉਂਕਿ ਵੇਖ ਕੇ ਆਈਦਾ ਜਿੱਥੇ ਜਾ ਵੜੀਏ, ਹੁਣ ਸਾਰੇ ਦੇਸ਼ 'ਚ ਹੜ੍ਹ ਆਏ ਆ, ਤੁਹਾਨੂੰ ਕਿਤੇ ਘਰ ਢਹਿੰਦਾ ਨਹੀਂ ਮਿਲੂਗਾ। ਝੁੱਗੀ ਝੌਂਪੜੀ ਰੁੜ ਸਕਦੀ ਹੈ, ਘਰ ਹਰ ਸਾਲ ਪੰਜਾਬ 'ਚ ਢਹਿੰਦੇ ਆ, ਕਿਉਂਕਿ ਪੰਜਾਬ ਦੇ ਬੰਦੇ ਰਿਸਕੀ ਹੈ, ਰਿਸਕ ਲੈ ਲੈਂਦੇ ਆ ਵੀ ਕੋਈ ਗੱਲ ਨਹੀਂ ਯਾਰ, ਜਦੋਂ ਆਊਗਾ ਵੇਖੀ ਜਾਊ। ਇਹ ਬਾਈ ਜੀ ਜਿਹੜਾ ਕੁਦਰਤ ਨੇ ਮੌਲਾ ਸਾਜੀ ਹੈ, ਇਹ ਹੜ੍ਹ ਆਉਂਦੇ ਹੀ ਰਹਿਣੇ ਆ, ਹਰ ਸਾਲ ਆਉਣੇ ਆ। ਇਹ ਇਹ ਕੋਈ ਨਾ ਕੋਈ ਪ੍ਰਧਾਨ ਮੰਤਰੀ ਰੋਕ ਸਕਦਾ, ਨਾ ਪ੍ਰਧਾਨ ਮੰਤਰੀ ਦਾ ਬਾਪ ਰੋਕ ਸਕਦਾ। ਕੁਦਰਤ ਦੀਆਂ ਖੇਡਾਂ, ਬੱਦਲ ਵੀ ਫਟਦੇ ਰਹਿਣੇ ਆ, ਕਿਉਂਕਿ ਉਹਨਾਂ ਦਾ ਦਾਇਰਾ ਘਟ ਗਿਆ। ਕਿੱਥੇ ਤਾਂ ਦਰਿਆ ਸੀ ਦਸ ਦਸ ਵੀਹ ਵੀਹ ਕਿਲੋਮੀਟਰ ਚੌੜੇ ਤੇ ਇੰਚ ਇੰਚ ਪਾਣੀ ਆਉਂਦਾ ਸੀ, ਸਾਈਡਾਂ ਤੋਂ ਐ ਮਿੱਟੀ ਪੈਂਦੀ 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 ਤੇ ਉਹ ਬਣ ਗਏ ਸੇਮ ਨਾਲੇ। ਤੇ ਬਾਈ ਦੱਸੋ ਹੁਣ ਪਾਣੀ ਕਿੱਧਰ ਨੂੰ ਜਾਊਗਾ? ਭਾਵੇਂ ਲੱਖ ਸੀਚੇਵਾਲ, ਭਾਵੇਂ ਦਸ ਜੰਮ ਪੈਣ, ਮਹਾਂਪੁਰਸ਼ ਆਈ ਜਾਂਦੇ ਆ, ਉਹ ਤੁਹਾਡੀਆਂ ਲੋੜਵੰਦਾਂ ਪੂਰੀਆਂ ਕਰ ਸਕਦੇ ਆ। ਹਜੇ ਤਾਂ ਪੰਜਾਬ ਪੰਜਾਬ ਦੇ ਨਾਲ ਖੜ ਜਾਂਦਾ। ਹੁਣ ਤੁਸੀਂ ਵੇਖ ਲਓ ਵੀ ਡੋਬਿਆ ਤਾਂ ਆਪਣੇ ਵੀ ਹੈ, ਆਪਣੇ ਨਾਲ ਕਿੰਨਾ ਵਿਤਕਰਾ। ਉਧਰ ਕੋਟੇ ਨਹੀਂ ਤਾਂ ਮਿਲਟਰੀ ਲਾ ਰੱਖੀ ਹੈ ਬੰਦੇ ਕੱਢਣ ਨੂੰ, ਤੇ ਇੱਥੇ ਭਰਾਵੋ ਤੁਹਾਡੇ ਆਪ ਦੇ ਟਰੈਕਟਰ ਫੋਰ ਬਾਈ ਕੰਮ ਆਉਂਦੇ ਤੁਹਾਨੂੰ। ਕੋਈ ਬੰਦਾ ਪਹੁੰਚਿਆ, ਕੋਈ ਮਿਲਟਰੀ ਦੀ ਗੱਡੀ ਪਹੁੰਚੀ, ਕੋਈ ਫੋਰਸ ਪਹੁੰਚੀ, ਕੋਈ ਕਿਸ਼ਤੀ ਪਹੁੰਚੀ? ਕਦੇ ਵੀ ਨਹੀਂ, ਕਦੇ ਵੀ ਨਹੀਂ ਆਉਣੀ। ਇਹ ਤਾਂ ਬੜਿਆਂ ਦੇ ਮਿਰਚਾਂ ਲੱਗਣੀਆਂ ਵੀ ਇਹ ਗੱਲ ਕਿਹੜੀ ਕਹੀ ਜਾਂਦੇ ਆ। ਤੁਸੀਂ ਜਾ ਕੇ ਵੇਖੋ, ਕੋਈ ਪਸ਼ੂ ਨਹੀਂ ਡੁੱਬਿਆ, ਪਸ਼ੂ ਤਾਂ ਪਹਿਲਾਂ ਹੀ ਭਜਾ ਕੇ ਲੈ ਗਏ। ਪਹਿਲੀ ਗੱਲ ਤਾਂ ਰਾਜਸਥਾਨ 'ਚ ਪਸ਼ੂ ਬੰਨ੍ਹਦੇ ਹੀ ਨਹੀਂ, ਚੋਣ ਵੇਲੇ ਬੰਨ੍ਹਦੇ ਆ, ਪਤਾ ਨਹੀਂ ਪਸ਼ੂ ਇਹਨਾਂ ਦੇ ਕਿਵੇਂ ਗਿੱਝੇ ਆ। ਤੜਕੇ ਰੱਸਾ ਲਾ ਦੇਣਾ, ਆਪੇ ਹੀ ਚਰ ਚੁਰ ਕੇ ਸ਼ਾਮ ਨੂੰ ਪਤਾ ਨਹੀਂ ਉਹ ਕਿਵੇਂ ਸਿਆਣਦੇ ਆ। ਇੱਕ ਦੂਜੇ ਦੇ ਪਸ਼ੂ ਕਿਸੇ ਦੇ ਘਰੇ ਨਹੀਂ ਜਾਂਦੇ, ਜਿਹੜੀਆਂ ਚੋਣ ਵਾਲੀਆਂ ਉਹ ਤਾਂ ਘਰੇ ਆ ਜਾਂਦੀਆਂ, ਦੂਜੀਆਂ ਜਿੱਥੇ ਬੈਠੀਆਂ ਬੈਠੀਆਂ। ਹੁਣ ਚੰਗੀ ਉਹਨਾਂ ਨੂੰ ਕਹੀਏ ਕਿ ਆਪਾਂ ਨੂੰ ਕਹੀਏ? ਇੱਥੇ ਤਾਂ ਸਾਹਨ ਨਹੀਂ ਛੱਡੇ, ਇੱਥੇ ਢੱਠੇ ਨਹੀਂ ਛੱਡੇ। ਸਾਡੇ ਪਿੰਡ ਦਸ ਵਾਰੀ ਸਾਹਨ ਚੋਰੀ ਹੋਇਆ, ਦੱਸੋ। ਹੁਣ ਡਰਦਾ ਕੋਈ ਸਾਹਨ ਛੱਡਦਾ ਹੀ ਨਹੀਂ, ਅਗਲਾ ਕਹਿੰਦਾ ਕੀ ਲੈਣਾ ਯਾਰ। ਸਾਹਨ ਢੱਟੇ ਤਾਂ ਅਸੀਂ ਵੇਚਤੇ ਤੇ ਭਾਲਦੇ ਹਾਂ ਅਸੀਂ ਪ੍ਰਮਾਤਮਾ ਤੋਂ ਚੌਵੀ ਘੰਟੇ ਮਿਹਰ ਰਵੇ। ਤੇ ਜੇ ਕਿਤੇ ਉੱਧਰ ਜਾ ਕੇ ਆਪਣੇ ਬੰਦੇ ਬਹਿ ਜਾਣ, ਮੈਨੂੰ ਲੱਗਦਾ ਇੱਕ ਨਾ ਗਾਂ ਮੱਝ ਵਾਪਸ ਆਵੇ, ਸਾਰੀਆਂ ਹੀ ਲੈ ਜਾਣ। ਬੱਕਰੀਆਂ ਵੀ ਯਾਰ ਖੇਤਾਂ 'ਚ ਫਿਰਦੀਆਂ, ਰਾਤ ਨੂੰ ਜਿੱਥੇ ਥਾਂ ਖਾਲੀ ਮਿਲਿਆ ਉੱਥੇ ਹੀ ਬਹਾ ਲੈਂਦੇ ਆ, ਤਰ ਤਰ ਕਰਕੇ ਤੜਕੇ ਫੇਰ ਠਾ ਕੇ ਲੈ ਜਾਂਦੇ ਆ।
ਪਸ਼ੂ ਤਾਂ ਉਹਨਾਂ ਦੇ ਪਹਿਲਾਂ ਹੀ ਟਲ ਗਏ ਤੇ ਜਿਹੜੇ ਰਹਿ ਗਿਆ ਸੰਦ ਸੰਦੇੜਾ, ਸੰਦ ਸੰਦੇੜਾ ਉਹਦੇ ਘਰਾਂ 'ਚ ਪਿਆ ਤੇ ਬੰਦਿਆਂ ਨੂੰ ਕਿਸ਼ਤੀਆਂ ਲੈ ਕੇ ਆ ਗਈ ਮਿਲਟਰੀ। ਹੁਣ ਡੁੱਬੇ ਨੂੰ ਪੰਜਾਬ ਅੱਜ ਦਸ ਪੰਦਰਾਂ ਦਿਨ ਹੋ ਗਏ। ਦੱਸ ਦਿਓ ਕੌਣ ਕੌਣ ਆਇਆ ਤੁਹਾਡੇ ਕੋਲੇ? ਆਪ ਹੀ ਆ ਤੁਸੀਂ ਕਰੋੜ ਪਾ ਲਓ, ਦੋ ਕਰੋੜ ਪਾ ਲਓ, ਚਾਰ ਕਰੋੜ ਪਾ ਲਓ, ਬਿਨਾਂ ਸਰਕਾਰਾਂ ਤੋਂ ਇਹ ਮਸਲੇ ਹੱਲ ਨਹੀਂ ਹੁੰਦੇ। ਸਰਕਾਰਾਂ ਹੀ ਜਿੰਨੇ ਕਰ ਸਕਦੀਆਂ ਉਹ ਕਰ ਸਕਦੀਆਂ, ਵਰਨਾ ਬੰਦਿਆਂ ਕੋਲੇ ਕੀ ਹੈ ਬਈ? ਜਿਹਦੇ ਕੋਲੇ ਇਰਦ ਗਿਰਦ ਸਾਰਾ ਕੁਝ ਡੁੱਬ ਗਿਆ, ਦੇਣ ਵਾਲਾ ਤੁਹਾਨੂੰ ਪੰਜ ਲੱਖ ਦੇ ਦੂ, ਦਸ ਲੱਖ ਦੇ ਦੂ, ਵੀਹ ਲੱਖ ਦੇ ਦੂ, ਕਰੋੜ ਦੇ ਦੂ। ਇਹਦੇ ਤੇ ਸੌਆਂ ਕਰੋੜਾਂ ਦੀ ਪ੍ਰੋਸੈਸ ਹੈ। ਤੇ ਬਾਕੀ ਜਿਹੜਾ ਦਰਿਆ ਦਾ ਏਰੀਆ ਤੁਹਾਨੂੰ ਸਭ ਪਤਾ ਭਰਾਵੋ, ਦਰਿਆ ਦੇ ਏਰੀਏ 'ਚ ਕਦੇ ਘਰ ਨਾ ਪਾਇਓ। ਜੋ ਜੇ ਘਰ ਪਾਓਗੇ ਤੇ ਬੜੇ ਦੁੱਖ ਨਾਲ ਵੇਖਣਾ ਪੈਂਦਾ ਆਪਦੇ ਹੱਥੀਂ। ਹੁਣ ਕੱਲ੍ਹ ਉਹ ਏਸੀ ਉਸੀ ਫਿੱਟ ਸੀ, ਜਦੋਂ ਘਰ ਡਿੱਗਿਆ ਪਾਸੇ ਖੜੇ ਕਰੀ ਜਾਣ, ਘੇ ਗਿਆ, ਇਹ ਗਿਆ, ਇਹ ਗਿਆ। ਉਹਦਾ ਸਾਰੇ ਪੰਜਾਬ ਨੇ ਛੱਡੋ, ਦੁਨੀਆ ਨੇ ਬੁਰਾ ਮਨਾਇਆ। ਤੇ ਇੱਕ ਜੀਪ ਸੀ, ਜੀਪ ਵਾਲੇ ਅੱਗੇ ਹੱਥਾਂ ਹੱਥ ਬੰਨੇ, ਬਈ ਉਹ ਨਾ ਨਾ ਨਾ, ਤੇ ਉਹਨੂੰ ਫਿਰ ਉਸਨੇ ਕੱਢਿਆ ਵੀ ਕਿਸੇ ਨੇ ਨਹੀਂ। ਪੰਜ ਲੋਟਰੀਆਂ ਖਾ ਗਿਆ ਤੇ ਮੁੜ ਕੇ ਦੂਰੋਂ ਹੱਥ ਕਰੀ ਜਾਵੇ। ਜਿਹੜਾ ਕੋਈ ਆਪਦੀ ਆਈ ਤੇ ਅ- ਅਜਮਾਇਸ਼ ਕਰਦਾ ਜਿਉਣ ਮਰਨ ਦੀ ਤੇ ਕਰੀ ਜਾਵੇ, ਪਰ ਜਿਹਦੇ ਨਾਲ ਕਿਸੇ ਨਾਲ ਹੁਣ ਮੱਝਾਂ ਮਰੀਆਂ ਵਿਚਾਰੇ ਦੀਆਂ, ਉਹਨੂੰ ਬੜਿਆਂ ਨੇ ਕਮੈਂਟ ਕੀਤੇ, ਬਾਈ ਤੂੰ ਸੰਗਲ ਖੋਲ ਦਿੰਦਾ ਫਿਰ ਕਿਹੜਾ ਬਚ ਜਾਂਦੀਆਂ। ਹੁਣ ਆਪਦੇ ਹੱਥੀਂ ਵਿਚਾਰੇ ਨੇ ਨੱਪਤੀਆਂ ਹੋਣੀਆਂ, ਲੋਕਾਂ 'ਚ ਪਤਾ ਲੱਗ ਗਿਆ, ਹੋ ਸਕਦਾ ਕੋਈ ਉਹਨੂੰ ਮੱਝ ਝੋਟੀ ਦਾਨ ਕਰਦੇ ਤੇ ਨਹੀਂ ਤਾਂ ਬਾਈ ਪਤਾ ਹੀ ਨਹੀਂ ਲੱਗਣਾ ਸੀ। ਪੰਦਰਾਂ ਵੀਹ ਮੱਝਾਂ ਉਹਦੀਆਂ ਵਿਚਾਰੇ ਦੀਆਂ ਮਰੀਆਂ, ਕੋਈ ਮੱਝ ਮੇਰੇ ਵੇਖਣ 'ਚ ਦੋ ਲੱਖ ਤੋਂ ਘੱਟ ਨਹੀਂ ਸੀ। ਹਜ਼ਾਰਾਂ ਪਸ਼ੂ ਰੁੜ ਗਏ, ਹਰ ਸਾਲ ਹੀ ਰੁੜਦੇ ਭਰਾਵੋ। ਔਰ ਸਾਇੰਸਦਾਨੀ ਜਿਹੜੇ ਕਰੋੜਾਂ ਰੁਪਈਆ ਕਰੋੜਾਂ ਰੁਪਈਆ ਸਰਕਾਰ ਦਾ ਹਰ ਸਾਲ ਲੱਗਦਾ ਨਵੀਆਂ ਨਵੀਆਂ ਖੋਜਾਂ ਕਰਨ ਤੇ, ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਦਾ ਵੀ ਇਸ ਸਾਲ ਮੀਂਹ ਆਉਣਗੇ ਜਾਂ ਇਸ ਸਾਲ ਤੁਸੀਂ ਯੈਲੋ ਅਲਰਟ ਕਰ ਦਿਓ, ਮੁੜ ਕੇ ਰੈੱਡ ਅਲਰਟ ਕਰ ਦਿਓ, ਕੋਈ ਬੰਦਾ ਸਮਝ ਜੇ। ਹਰ ਸਾਲ ਤੁਸੀਂ ਇਹੀ ਡਰਾਈ ਜਾਂਦੇ, ਪਾਣੀ ਮੁੱਕ ਗਿਆ, ਪਾਣੀ ਮੁੱਕ ਗਿਆ, ਪਾਣੀ ਮੁੱਕ ਗਿਆ। ਤੇ ਤੁਸੀਂ ਹੁਣ ਮਾੜਾ ਜਿਹਾ ਵੇਖੋ ਖਬਰਾਂ, ਟੀਵੀ ਆਪਾਂ ਵੇਖਣੋਂ ਹਟ ਕੇ ਮੋਬਾਈਲ ਮੂਲ ਤੇ ਆਉਂਦੀਆਂ ਤੇ ਸਾਰਾ ਦੇਸ਼ ਹੀ ਡੁੱਬਿਆ ਫਿਰਦਾ, ਸਵਾਏ ਮਾਧੋਪੁਰ ਜਿੱਥੇ ਸਾਰਾ ਬਰਾਨੀ ਏਰੀਆ ਤੇ ਪੰਜ ਪੰਜ ਫੁੱਟ ਪਾਣੀ ਫਿਰਦਾ। ਪਰ ਇਹਨੂੰ ਜਾ ਵੜੋ ਤੁਸੀਂ ਭੋਪਾਲ ਜਾ ਵੜੋ, ਉਜੈਨ ਜਾ ਵੜੋ, ਜਿੱਥੇ ਮੰਦਿਰ ਹੈ, ਥਾਂ ਥਾਂ ਪਾਣੀ ਆਇਆ ਫਿਰਦਾ, ਸਾਰੀਆਂ ਨਦੀਆਂ ਵਾਲੇ ਮਾਰੀ। ਪਰ ਉਹਨਾਂ ਨਦੀਆਂ ਨੇ ਵਾਪਸ ਫੇਰ ਪਾਣੀ ਨੇ ਥੱਲੇ ਆ ਜਾਣਾ, ਕਿਉਂਕਿ ਢਾਲ ਹੈ, ਉਹਨਾਂ ਨੇ ਛੇੜਛਾੜ ਨਹੀਂ ਕੀਤੀ, ਆਪਣੇ ਤੋਂ ਗਲਤੀ ਹੋ ਗਈ। ਆਪਾਂ ਜ਼ੀਰੋ ਲੈਵਲ ਕਰ ਬੈਠੇ ਸਾਰੇ ਪੰਜਾਬ ਦਾ। ਸੋ ਇੰਨੀਆਂ ਬੇਨਤੀਆਂ ਸੀ, ਬੜਾ ਦੁੱਖ ਹੋਇਆ। ਝੜੀ ਫੇਰ ਹੁਣ ਤਿੰਨ ਦਿਨ ਹੋ ਗਏ ਲੱਗੀ ਪਈ ਹੈ।
ਤੇ ਕਿਸੇ ਨੇ ਕਾਲ ਮੰਗ ਲਿਆ ਸੀ ਤੇ ਘੰਟੇ ਦੀ ਝੜੀ ਨਹੀਂ ਮੰਗੀ ਸੀ। ਉਹ ਵਾਕਿਆ ਹੀ ਸਹੀ ਗੱਲ ਹੈ, ਜਿੱਥੇ ਲੋੜ ਹੋਵੇ ਪੈ ਜੇ। ਹੁਣ ਝੋਨੇ ਆ ਪੰਜਾਬ 'ਚ, ਮੈਨੂੰ ਨਹੀਂ ਲੱਗਦਾ ਕਿਤੇ ਮੀਂਹ ਦੀ ਲੋੜ ਹੋਊਗੀ। ਤਕਰੀਬਨ ਪਾਣੀ ਅਗਲੇ ਹੁਣ ਤਾਂ ਹਫ਼ਤੇ ਹਫ਼ਤੇ ਤੇ ਪਾਣੀ ਲੱਗਣ ਲੱਗ ਗਏ, ਪਾਣੀ ਠੱਲਣ ਦੀ ਲੋੜ ਹੀ ਕੋਈ ਨਹੀਂ। ਸੋ ਪ੍ਰਮਾਤਮਾ ਕਹਿਰ ਕਹਿਰ ਦੁਨੀਆ ਤੇ ਕਿਉਂ ਆਉਂਦਾ? ਬੜਾ ਤੜਕੇ ਦੱਸਦੇ ਯਾਰ ਵੀ ਕੈਨੇਡਾ 'ਚ ਨਾ ਗਾਂ ਦਾ ਜਿਹੜਾ ਮਾਸ ਹੈ ਸਭ ਤੋਂ ਮਹਿੰਗਾ ਬੰਨ ਹੈ, ਵੀ ਬੰਨ 'ਚ ਪਾਵਰ ਹੁੰਦੀ ਹੈ। ਤੇ ਸਾਡੇ ਬੰਦਿਆਂ ਨੇ ਵੀ ਜਾ ਕੇ ਉੱਥੇ ਫਾਰਮ ਖੋਲ੍ਹ ਲਏ ਵੀ ਵਹਿੜਾਂ ਵੇਚਦੇ, ਵਹਿੜਾਂ। ਇੱਥੇ ਤਾਂ ਆਪਾਂ ਵਹਿੜਾਂ ਵੇਚਦੇ ਨਾ ਦੁੱਧ ਵਾਸਤੇ, ਉੱਥੇ ਵਹਿੜਾਂ ਦੇ ਫਾਰਮ ਹੈ ਵੀ ਅੱਠ ਮਹੀਨਿਆਂ ਦੀ, ਸੱਤ ਮਹੀਨਿਆਂ ਦੀ। ਇਹ ਯਾਰ ਜਿਹੜੀ ਆਪਾਂ ਧਰਮ ਧਰਤੀ 'ਚ ਆਪਾਂ ਜੰਮੇ ਆ, ਜੇ ਆਪਾਂ ਜੇ ਪ੍ਰਮਾਤਮਾ ਨੇ ਆਪਾਂ ਨੂੰ ਉੱਚੇ ਸੁੱਚੇ ਪੰਜਾਬ ਗੁਰੂ ਪੀਰਾਂ ਦੀ ਧਰਤੀ ਤੇ ਪੈਦਾ ਕੀਤਾ ਤੇ ਆਪਾਂ ਨੂੰ ਉਹ ਜਿਹੇ ਲੱਛਣ ਹੀ ਕਰਨੇ ਚਾਹੀਦੇ ਆ। ਜੇ ਆਪਾਂ ਆਪਣੀ ਉਹ ਜਿਹੀ ਕਿਸਮਤ ਹੁੰਦੀ, ਆਪਾਂ ਚਾਈਨਾ 'ਚ ਜੰਮਦੇ, ਉੱਥੇ ਸੱਪ ਖਾਈ ਜਾਂਦੇ, ਕੇਕੜੇ ਖਾਈ ਜਾਂਦੇ, ਨਿਉਲੇ ਖਾਈ ਜਾਂਦੇ, ਆਪਾਂ ਨੂੰ ਆਪਾਂ ਉਹ ਜਿਹੇ ਹੋ ਜਾਣਾ ਸੀ। ਆਪਾਂ ਆਪਦਾ ਸਿਸਟਮ ਛੱਡ ਕੇ ਜਿਹੜਾ ਜਿੱਥੇ ਆਪਾਂ ਨੇ ਗੁਰੂਆਂ ਨੇ ਆਪਾਂ ਨੂੰ, ਕੱਲ੍ਹ ਪਹਿਲਾ ਪ੍ਰਕਾਸ਼ ਉਤਸਵ ਸੀ, ਜਿੱਥੇ ਗੁਰੂ ਗ੍ਰੰਥ ਸਾਹਿਬ ਦਸ ਗੁਰੂ ਆਪਾਂ ਨੂੰ ਛੱਡ ਗਏ, ਆਪਾਂ ਉਧਰ ਤੋਂ ਪਾਸੇ ਹੋ ਗਏ। ਆਪਣੇ ਬੰਦਿਆਂ ਨੇ ਹੁਣ ਦੁਬਈ 'ਚ ਉੱਠ ਵੱਢੀ ਜਾਂਦੇ ਆ, ਹਰ ਹਰ ਸਿਸਟਮ ਹੈ। ਸ਼ਿਕਾਰ ਮੇਰੇ ਹਿਸਾਬ ਨਾਲ ਸ਼ਿਕਾਰ ਬਣਿਆ ਸੀ, ਬੰਦੇ ਤੇ ਭੀੜ ਪੈ ਜੇ, ਜਦੋਂ ਸ਼ਿਕਾਰ ਖੇਡਦੇ ਆ, ਸ਼ਿਕਾਰੀ ਗੰਨ ਤਾਣਦਾ, ਤੀਰ ਕਮਾਨ ਤਾਣਦਾ, ਉਸ ਨੂੰ ਭੱਜਣ ਦਾ ਮੌਕਾ ਦਿੰਦਾ ਇੱਕ ਵਾਰੀ ਵੀ ਜੇ ਭੱਜ ਗਿਆ ਤਾਂ ਗਿਆ, ਚਲ ਜੇ ਮਾਰ ਲਿਆ। ਹੁਣ ਇੱਕ ਖੁੱਡੇ ਚੋਂ ਕੱਢ ਕੱਢ ਕੇ ਕੋਈ ਵੀ ਚੀਜ਼ ਹੈ ਕਿੱਲੇ ਤੋਂ ਖੋਲ੍ਹ ਕੇ ਜਿਹੜੀ ਬਣਾਉਣੀ ਹੈ, ਉਹਦਾ ਯਾਰ ਅੰਜਾਮ ਤਾਂ ਮੇਰੇ ਹਿਸਾਬ ਨਾਲ ਭੁਗਤਣਾ ਹੀ ਪਊਗਾ। ਆਪ ਵੀ ਬਹੁਤ ਖਾਧੇ ਆ, ਕੋਈ ਐਵੇਂ ਕਹਿ ਦਈਏ ਵੀ ਅੱਜ ਆਪਾਂ ਕੋਈ ਗੁਰੀ ਗਿਆਨੀ ਹੈ, ਨਾ ਕੋਈ ਆਪਣਾ ਅੰਮ੍ਰਿਤ ਛਕਿਆ, ਪਰ ਮੈਨੂੰ ਲੱਗਦਾ ਵੀ ਇੱਕ ਚੀਜ਼ ਪਾਲ ਪਰੋਸ ਕੇ ਮਾਰਨੀ, ਇੱਕ ਭਜਾ ਭਜਾ ਮਾਰਨੀ ਸ਼ਿਕਾਰ 'ਚ। ਹੁਣ ਇਹ ਤਾਂ ਬੰਦੇ ਇੱਕ ਧਾਰ ਲੈਂਦੇ ਆ ਵੀ ਗੁਰੂ ਗੋਬਿੰਦ ਸਿੰਘ ਨੇ ਸ਼ਿਕਾਰ ਖੇਡਿਆ ਸੀ, ਹੁਣ ਕੀ ਪਤਾ ਗੁਰੂ ਗੋਬਿੰਦ ਸਿੰਘ ਨਾਲ ਕਿਹੜੀਆਂ ਬਿਪਤਾਂ ਪੈ ਗਈਆਂ। ਹੁਣ ਆਪਾਂ ਟ੍ਰੇਨ 'ਤੇ ਹਜ਼ੂਰ ਸਾਹਿਬ ਜਾਂਦੇ ਹਾਂ, ਉਹ ਤਾਂ ਸੜਕਾਂ ਵੀ ਨਹੀਂ ਸੀ ਯਾਰ, ਕਿਹੜੀਆਂ ਪੱਗ ਡੰਡੀਆਂ ਵੇਚਦੀ ਉਹ ਗਏ ਹੋਣੇ ਕਿਤੇ, ਅੱਖਾਂ ਮੀਚ ਕੇ ਦੋ ਮਿੰਟ ਲਾਓ ਜੋ ਕਿੱਥੋਂ ਦੀ ਘੋੜੇ ਟਪਾਏ, ਅਰਾਵਲੀ ਪਰਬਤ ਉਹਨਾਂ ਨੇ ਕਿਵੇਂ ਕ੍ਰਾਸ ਕੀਤੇ, ਜਿੱਥੇ ਪੌਕਲੇਨਾਂ ਅੱਜ ਨਹੀਂ ਚੜ੍ਹਦੀਆਂ ਉਹਨਾਂ ਪਹਾੜਾਂ ਉੱਤੋਂ ਦੀ ਸਾਡੇ ਗੁਰੂ ਇੱਥੋਂ ਬਾਈ ਪੱਚੀ ਸੌ ਕਿਲੋਮੀਟਰ ਪੰਜਾਬ ਚੱਲ ਕੇ ਗਏ। ਇੱਥੇ ਮੁਕਤਸਰ ਜਾਣਾ ਹੋਵੇ ਮਾਘੀ ਵਾਲੇ ਦਿਨ ਜਾਂਦੇ ਹਾਂ ਅਤੇ ਪੈਰਾਂ 'ਚ ਛਾਲੇ ਮਹੀਨਾ ਨਹੀਂ ਹਟਦੇ, ਅਤੇ ਪੱਚੀ ਪੱਚੀ ਸੌ ਕਿਲੋਮੀਟਰ ਛੇ ਛੇ ਮਹੀਨੇ ਲਗਾਤਾਰ ਚੱਲ ਕੇ ਭੁੱਖੇ ਤਿਹਾਏ ਕਿੰਨਾ ਹਾਲਾਤਾਂ 'ਚ ਉਹਨਾਂ ਨੂੰ ਜਿਉਣਾ ਪਿਆ।
ਤੇ ਗੱਲ ਆਪਾਂ ਉੱਥੇ ਢਾਲ ਲੈਂਦੇ ਹਾਂ। ਜੇ ਤਾਂ ਆਪਦੇ ਤੇ ਆ ਗਈ ਤਾਂ ਉਧਰ ਢਾਲ ਲਓ ਵੀ ਸਾਡੇ ਗੁਰੂਆਂ ਨੇ ਵੀ ਖੇਡਿਆ ਸੀ। ਫਿਰ ਗੁਰੂਆਂ ਨੇ ਤਾਂ ਸਾਰਾ ਪਰਿਵਾਰ ਵਾਰ ਕੇ ਵੀ ਸੀ ਨਹੀਂ ਕੀਤੀ, ਤੇ ਇੱਥੇ ਕੋਈ ਚੁੰਡੀ ਵੱਢੇ ਤੇ ਸਾਰੇ ਪਿੰਡ ਨੂੰ ਆਪਾਂ ਚੱਕ ਲੈਂਦੇ ਹਾਂ ਵੀ ਮੇਰੇ ਚੁੰਡੀ ਵੱਢੀ ਗਈ। ਸੋ ਮੇਰੇ ਹਿਸਾਬ ਨਾਲ ਜਿਸ ਜਾਮੇ 'ਚ, ਜਿਸ ਧਰਤੀ ਤੇ ਬੰਦੇ ਨੂੰ ਪੈਦਾ ਕੀਤਾ, ਉਹਦੇ ਮੁਤਾਬਕ ਹੀ ਆਪਦੇ ਸਰੀਰ ਨੂੰ ਢਾਲ ਲਏ ਤੇ ਬਾਹਲੇ ਦੁੱਖ ਮੈਨੂੰ ਨਹੀਂ ਲੱਗਦਾ ਆਉਣਗੇ। ਦੁੱਖਾਂ ਆਉਣ ਦਾ ਵੀ ਕਾਰਨ ਹੈ, ਕਿਉਂਕਿ ਸੁ- ਜਦੋਂ ਬੰਦਾ ਸੁੱਖ 'ਚ ਹੁੰਦਾ ਉਦੋਂ ਕੋਈ ਵਹਿਣ ਹੀ ਇਹੋ ਜਿਹੇ ਵਾਰਦਾ, ਉਦੋਂ ਪਤਾ ਨਹੀਂ ਹੁੰਦਾ ਗਾ। ਕੱਲ੍ਹ ਮੈਂ ਉਹਦੀ ਵੀਡੀਓ ਵੇਖੀ ਬ੍ਰਿਜ ਭੂਸ਼ਣ ਸਿੰਘ ਦੀ, ਜਿਹਨੂੰ ਪਹਿਲਵਾਨਾਂ ਨੇ ਧਰਨੇ ਲਾ ਲਾ ਕੇ ਕੁਸ਼ਤੀ ਦੰਗਲ ਚੋਂ ਬਾਹਰ ਕਰਾਇਆ ਸੀਗਾ, ਜਿਹੜਾ ਉਹ ਪ੍ਰਧਾਨ ਸੀ। ਦੇਖੋ, ਜੋ ਐਡਾ ਹੀ ਮਾੜਾ ਹੁੰਦਾ, ਉਹਦਾ ਇੱਕ ਬੇਟਾ ਸੰਸਦ ਆ, ਇੱਕ ਬੇਟਾ ਉਹਦਾ ਐਮ ਐਲ ਏ ਹੈ। ਕਦੇ ਉਸ ਬੰਦੇ ਦੀਆਂ ਗੱਲਾਂ ਸੁਣਿਆ ਕਰੋ ਵੀ ਜਿਹੜਾ ਦਾ ਮੈਂ ਪਰਿਵਾਰ ਗਵਾ ਲਿਆ, ਚਾਰ ਭਾਈ ਭਤੀਜੇ, ਉਹ ਤਾਂ ਲੋਕਾਂ ਨੂੰ ਯਾਦ ਨਹੀਂ, ਤੇ ਮੇਰੀ ਜਿਹੜੀ ਐਸ਼ ਆ, ਜਿਹੜੀ ਮੈਂ ਜ਼ਿੰਦਗੀ ਗੁਜ਼ਾਰਦਾ, ਮੇਰੇ ਹਵਾਈ ਜਹਾਜ਼ ਲੋਕਾਂ ਨੂੰ ਦੀਂਹਦੇ ਆ। ਸੱਠ ਸੱਤਰ ਕਾਲਜ ਖੋਲ੍ਹੀ ਬੈਠਾ ਬੰਦਾ, ਤੇ ਉਹ ਕਹਿੰਦਾ ਮੈਂ ਕਿਉਂ ਖੋਲ੍ਹਿਆ? ਕਹਿੰਦਾ ਪਿੰਡ ਪਿੰਡ ਮੇਰੇ ਸਟੂਡੈਂਟ ਹੋਣ, ਪਿੰਡ ਪਿੰਡ। ਜਿਹੜੇ ਕਾਲਜ ਯੂਨੀਵਰਸਿਟੀ 'ਚ ਬੱਚਾ ਪੜ੍ਹਿਆ ਹੋਵੇ ਉਸ ਦੀ ਹਮੇਸ਼ਾ ਸੁੱਖ ਮੰਗਦਾ, ਲੈ ਸਾਰੀ ਜ਼ਿੰਦਗੀ ਉਹਨੂੰ ਕੋਈ ਰਾਹ ਕੇ ਵਿਖਾ ਲੇ, ਉਹ ਕਿਸੇ ਦੀ ਪਰਵਾਹ ਨਹੀਂ ਮੰਨਦਾ। ਸੋ ਕਹਿੰਦਾ ਵੀ ਜੇ ਤੁਹਾਨੂੰ ਜ਼ਿਆਦਾ ਖੁਸ਼ੀਆਂ ਮਿਲ ਰਹੀਆਂ ਕਿਤੋਂ ਤੇ ਦੁੱਖ ਆਉਣ ਦੀ ਵੀ ਸੰਭਾਵਨਾ ਅਗਲੇ ਦਿਨ ਹੀ ਖੜ੍ਹੀ ਹੈ। ਸੋ ਇਹ ਤਾਂ ਉਹਨਾਂ ਕੀ ਸਹਿਜੇ ਸਹਿਜੇ ਸਿਸਟਮ ਜ਼ਿੰਦਗੀ ਦਾ ਚੱਲੀ ਜਾਵੇ ਤੇ ਚੰਗੀ ਗੱਲ ਹੈ। ਸਭ ਤੋਂ ਜ਼ਿਆਦਾ ਨਦੀਆਂ ਬੰਗਾਲ 'ਚ, ਸੱਤ ਸੌ ਨਦੀਆਂ ਬੰਗਾਲ 'ਚ। ਮੰਨ ਲਾ ਬੰਗਾਲ ਵੀ ਤਾਂ ਆਪਣੇ 'ਚੋਂ ਗਿਆ, ਤੇ ਪਾਕਿਸਤਾਨ 'ਚ ਆਪਣੀਆਂ ਨਦੀਆਂ ਬਹੁਤ ਰਹਿ ਗਈਆਂ। ਸੋ ਇਹ ਕੁਦਰਤ ਨੇ ਸਿਸਟਮ ਇਉਂ ਤਾਂ ਇਹ ਬੋਰ ਤਾਂ ਕੱਲ੍ਹ ਸਿੱਖੇ ਆ ਕਰਨੇ, ਚਾਲੀ ਪੰਜਾਹ ਸਾਲ ਹੋਏ ਬੋਰ ਬੋਰ ਧਰਤੀ 'ਚ ਕਰਨੇ। ਪਹਿਲਾਂ ਖੂਹ ਸੀ, ਬਜ਼ੁਰਗਾਂ ਨੇ ਖੂਹ ਲਾਏ। ਖੂਹ ਦੀ ਪਰੰਪਰਾ ਤਾਂ ਮੇਰੇ ਹਿਸਾਬ ਨਾਲ ਪੰਜ ਪੰਜ ਸੱਤ ਸੌ ਸਾਲ ਪਹਿਲਾਂ ਦੀ ਹੋਊਗੀ, ਕਿਉਂਕਿ ਜਿਹੜੇ ਰਾਜੇ ਮਹਾਰਾਜੇ ਸੀ ਉਹ ਨਦੀਆਂ 'ਤੇ ਕਿਲ੍ਹੇ ਪਾਉਂਦੇ ਸੀ। ਜਿੱਥੇ ਕਿਲ੍ਹਾ ਰਾਜੇ ਦਾ ਹੋਊਗਾ ਉੱਥੇ ਹੀ ਨਦੀ ਹੋਊਗੀ, ਕਿਉਂਕਿ ਪਾਣੀ ਦਾ ਸਿਸਟਮ ਹੀ ਹੋਰ ਕੋਈ ਹੈ ਨਹੀਂ ਸੀ। ਇਹਨਾਂ ਨਦੀਆਂ 'ਚ ਹੀ ਪਾਣੀ ਪੀਣਾ, ਇਹਨਾਂ 'ਚ ਹੀ ਨਹਾਉਣਾ, ਇਹਨਾਂ 'ਚ ਹੀ ਫਸਲਾਂ ਨੂੰ ਪ- ਲਾਉਣਾ। ਫਸਲਾਂ ਨੂੰ ਤਾਂ ਕੁਦਰਤ ਲਾ ਦਿੰਦੀ ਸੀ, ਉਦੋਂ ਕਿਹੜਾ ਪੱਖੇ ਮੋਟਰਾਂ ਸੀ। ਸੋ ਕੁਦਰਤ ਦੇ ਨਾਲ ਥੋੜ੍ਹਾ ਜਿਹਾ ਆਪਣੇ ਵਿਗਿਆਨੀਆਂ ਨੇ ਛੇੜਛਾੜ ਕਰਤੀ। ਜਨਤਾ ਤਾਂ ਆਪਾਂ ਤਾਂ ਭੋਲੀ ਹੈ, ਆਪਾਂ ਨੂੰ ਤਾਂ ਜਿੱਧਰ ਮਗਰ ਲਾ ਲਓ ਆਪਾਂ ਤਾਂ ਫੋਨ ਮਗਰ ਲੱਗ ਜਾਂਦੇ ਹਾਂ। ਆਪਾਂ ਨੂੰ ਤਾਂ ਮੁੱਦਾ ਚਾਹੀਦਾ। ਚਾਰ ਪੰਜ ਦਿਨ ਤਾਂ ਉਹ ਉੱਪਲ ਫਾਰਮ ਵਾਲਿਆਂ ਦਾ ਅਤੇ ਸੰਧੂ ਫਾਰਮ ਵਾਲਿਆਂ ਦਾ ਨਿਬੇੜਿਆ, ਹੁਣ ਕੱਲ੍ਹ ਦਾ ਕੋਈ ਹੋਰ ਫੜ ਲਾਂਗੇ, ਪਰਸੋਂ ਦਾ ਕੋਈ ਹੋਰ ਆ ਜਾਊਗਾ। ਨਿੱਤ ਨਵਾਂ ਮੁੱਦਾ ਚਾਹੀਦਾ, ਪਰ ਵਿੱਚੋਂ ਕੁਛ ਨਿਬੜਿਆ ਕਿਤੇ? ਇੱਕ ਵੀ ਮੁੱਦੇ 'ਤੇ ਦੱਸ ਦਿਓ ਵੀ ਆਹ ਕੁਛ ਨਿਬੜਿਆ। ਨਿਬੜਨਾ ਤਾਂ ਇਹ ਹੈ, ਆਪਦੇ ਖੇਤ ਜਾਓ, ਖੇਤੋਂ ਘਰੇ ਆਓ, ਤੇ ਜਿੰਨਾ ਹੋ ਸਕੇ ਓਨਾ ਕਿਸੇ ਦਾ ਸਵਾਰ ਦਿਓ, ਨਹੀਂ ਸਵਾਰਿਆ ਜਾਂਦਾ ਤਾਂ ਰਾਮ ਰਾਮ ਕਰ ਲਓ, ਬਸ ਇੰਨਾ ਕੁ ਹੈ। ਸੋ ਪੰਜਾਬ ਵਾਲਿਓ, ਅਗਲੀਆਂ ਚੋਣਾਂ ਆ ਗਈਆਂ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ, ਥੁੱਕ ਲਓ ਮੁੱਠੀਆਂ ਚ, ਹੁਣ ਤੁਹਾਡੇ ਦੋ ਤਿੰਨ ਮਹੀਨੇ ਉਧਰ ਨੂੰ ਲੰਘ ਜਾਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।